ਭਾਰਤ ਸਰਕਾਰ ਵੱਲੋਂ ਡਰਾਈਵਰਾਂ ਲਈ ਬਣਾਏ ਗਏ ਕਾਨੂੰਨ ਦੇ ਵਿਰੋਧ ਕਾਰਨ ਡਰਾਈਵਰਾਂ ਕੀਤਾ ਚੱਕਾ ਜਾਮ। ਭਾਰਤ ਸਰਕਾਰ ਨੇ ਸਾਰੇ ਡਰਾਈਵਰਾਂ ਲਈ ਬਹੁਤ ਸਖਤ ਕਾਨੂੰਨ ਤਿਆਰ ਕੀਤਾ ਸੀ, ਜਿਸ ਦੇ ਵਿਰੋਧ ਕਾਰਨ ਟਰੱਕ ਡਰਾਈਵਰਾਂ ਵੱਲੋਂ ਰੋਸ ਵਜੋਂ ਚੱਕਾ ਜਾਮ ਕੀਤਾ ਗਿਆ, ਜਿਸ ਕਰਕੇ ਤੇਲ ਕੰਪਨੀ ਤੇ ਪੈਟਰੋਲ ਡੀਜ਼ਲ ਨਹੀਂ ਪਹੁੰਚ ਰਿਹਾ। ਲੋਕ ਪੈਟਰੋਲ ਪੰਪ ਤੇ ਤੇਲ ਲੈਣ ਲਈ ਵੱਡੀਆਂ ਵੱਡੀਆਂ ਲਾਈਨਾਂ ਵਿੱਚ ਖੜ੍ਹੇ ਆਪਣਾ ਇੰਤਜ਼ਾਰ ਕਰ ਰਹੇ ਹਨ, ਜਿਸ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਪੈਟਰੋਲ ਪੰਪ ਤੇ ਖੜ੍ਹੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਲੰਬਾ ਸਮਾਂ ਲਾਈਨਾਂ ਵਿੱਚ ਖੜ੍ਹਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਨੇ ਡਰਾਈਵਰਾਂ ਵਾਸਤੇ ਗਲਤ ਕਾਨੂੰਨ ਬਣਾਏ ਹਨ, ਇਹਨਾਂ ਨੂੰ ਜਲਦੀ ਭਾਰਤ ਸਰਕਾਰ ਰੱਦ ਕਰ ਦੇਵੇ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਨਾ ਝੱਲਣੀ ਪਵੇ। ਜਦੋਂ ਪੱਤਰਕਾਰਾਂ ਨੇ ਪੈਟਰੋਲ ਪੰਪ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਭਾਰਤ ਸਰਕਾਰ ਨੇ ਤੇਲ ਦੇ ਰੇਟ ਘੱਟ ਕਰਨ ਲਈ ਦੱਸਿਆ ਸੀ, ਤਾਂ ਉਹਨਾਂ ਨੇ ਆਪਣਾ ਪੁਰਾਣਾ ਕੋਟਾ ਕੱਢਣ ਵਾਸਤੇ ਨਵਾਂ ਤੇਲ ਨਹੀਂ ਲੈ ਕੇ ਆਏ। ਉਸ ਤੋਂ ਬਾਅਦ ਭਾਰਤ ਸਰਕਾਰ ਨੇ ਟਰੱਕ ਅਤੇ ਹੋਰ ਡਰਾਈਵਰਾਂ 'ਤੇ ਨਵਾਂ ਕਾਨੂੰਨ ਲਾਗੂ ਕਰ ਦਿੱਤਾ, ਜਿਸ ਕਰਕੇ ਪੈਟਰੋਲ ਪੰਪਾਂ 'ਤੇ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਉਹਨਾਂ ਕੋਲ ਤੇਲ ਦਾ ਪੁਰਾਣਾ ਕੋਟਾ ਖਤਮ ਹੋ ਚੁੱਕਾ ਹੈ, ਇਸ ਕਰਕੇ ਲੋਕ ਵੀ ਪਰੇਸ਼ਾਨ ਹੋ ਰਹੇ ਹਨ। ਸਾਡੀ ਭਾਰਤ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਕਾਨੂੰਨ ਰੱਦ ਕੀਤੇ ਜਾਣ।
ਜੀ ਫਤਿਹ। ਮੈਂ ਸਾਰੇ ਡਰਾਈਵਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਹਰ ਇੱਕ ਬੰਦਾ, ਕੋਈ ਵੀ ਮੋਟਰਸਾਈਕਲ ਚਲਾਉਂਦਾ ਉਹ ਵੀ ਡਰਾਈਵਰ ਆ, ਕੋਈ ਗੱਡੀ ਚਲਾਉਂਦਾ ਉਹ ਵੀ ਡਰਾਈਵਰ ਆ, ਕੋਈ ਟਰੱਕ ਚਲਾਉਂਦਾ ਉਹ ਵੀ ਡਰਾਈਵਰ ਆ, ਬੱਸ ਚਲਾਉਂਦਾ ਉਹ ਵੀ ਡਰਾਈਵਰ ਆ। ਸਾਨੂੰ ਸਾਰਿਆਂ ਨੂੰ ਇਹਨਾਂ ਡਰਾਈਵਰ ਭਰਾਵਾਂ ਦੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਅਤੇ ਹਰ ਇੱਕ ਨੂੰ ਸੋਚਣਾ ਚਾਹੀਦਾ ਕਿ ਆਉਣ ਵਾਲਾ ਸਮਾਂ ਕੋਈ ਮੁਸੀਬਤ ਵਿੱਚ ਨਾ ਹੋ ਜਾਵੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਆ ਅਤੇ ਇਹ ਇੱਕ ਗੰਭੀਰ ਮਸਲਾ, ਇਸ ਬਾਰੇ ਸੋਚਣਾ ਚਾਹੀਦਾ ਅਤੇ ਮੋਦੀ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਬਾਰੇ ਛੇਤੀ ਤੋਂ ਛੇਤੀ ਹੱਲ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਬਸ ਮੋਦੀ ਨੇ ਖੜਾਏ ਆ ਬਈ।
ਕਿਸ ਕਾਰਨ ਖੜਾਏ ਆ?
ਜਿਹੜੇ ਹੜਤਾਲਾਂ ਕਰੀ ਜਾਂਦੀਆਂ।
ਕਿਉਂ ਕੀਤੀ ਹੜਤਾਲ? ਕੌਣ ਕਰ ਰਹੇ ਆ?
ਜਿਵੇਂ ਵੀ ਮੰਨ ਕੇ ਚੱਲ ਉਹਨਾਂ ਨੇ ਕੋਈ ਕਾਨੂੰਨ ਕੀਤੇ ਇਹਨਾਂ ਨੇ ਟਰੱਕਾਂ ਦੇ ਡਰਾਈਵਰਾਂ ਲਈ।
ਕੀ ਬਣਾਇਆ ਉਹਨਾਂ ਨੇ ਕਾਨੂੰਨ ਮੋਦੀ ਨੇ?
ਗਲਤ ਕਾਨੂੰਨ ਬਣਾਏ ਆ ਜੋ ਇਹਨਾਂ ਡਰਾਈਵਰਾਂ ਲਈ ਬਣਾਏ ਆ।
ਅੱਛਾ।
ਤੇ ਉਸ ਕਾਰਨ ਉਹਨਾਂ ਨੇ ਹੜਤਾਲਾਂ ਕਰਤੀਆਂ ਤੇ ਆਹ ਪੰਪ ਤੇ ਜੀ ਲਾਈਨਾਂ ਲੱਗੀਆਂ ਹੋਈਆਂ।
ਤੇ ਉਹ ਟਰੱਕ ਯੂਨੀਅਨ ਵਾਲੇ ਕੀ ਕਹਿ ਰਹੇ ਆ ਵੀ ਗੱਡੀਆਂ ਚਲਾਉਣਗੇ ਕਿ ਨਹੀਂ ਚਲਾਉਣਗੇ?
ਨਹੀਂ, ਉਹਨਾਂ ਦੇ ਮੰਗਾਂ ਮੰਨਣ ਤੇ ਚਲਾਉਣਗੇ ਜੀ ਉਹ।
ਅੱਛਾ, ਇਸ ਕਰਕੇ ਪੈਟਰੋਲ ਦੀ ਸ਼ਾਰਟ ਆ ਰਹੀ ਹੈ?
ਹਾਂਜੀ, ਹਾਂਜੀ।
ਠੀਕ।
ਟੀਵੀ ਚੈਨਲਾਂ ਦੇ ਉੱਪਰ ਇੱਕ ਖਬਰ ਆਈ ਸੀ।
ਹਾਂਜੀ, ਹਾਂਜੀ।
ਕਿ ਜਿਹੜਾ ਡੀਜ਼ਲ ਪੈਟਰੋਲ ਹੈਗਾ ਉਹ ਸਸਤਾ ਹੋ ਰਿਹਾ ਲਗਭਗ 10 ਰੁਪਏ ਦੇ ਹਿਸਾਬ 'ਚ।
ਹਾਂਜੀ, ਹਾਂਜੀ।
ਠੀਕ ਹੈ। ਉਸ ਦੇ ਚੱਕਰ ਦੇ ਵਿੱਚ ਕੀ ਸੀਗਾ ਕਿ ਪੰਪਾਂ ਵਾਲਿਆਂ ਨੇ ਸਟਾਕ ਘੱਟ ਕਰਤਾ ਕਿ ਯਾਰ ਵੀ ਨਵੇਂ ਸਾਲ ਦੇ ਉੱਤੇ ਸ਼ਾਇਦ ਮੋਦੀ ਸਰਕਾਰ ਲੋਕਾਂ ਨੂੰ ਤੋਹਫਾ ਦੇਣਾ ਚਾਹੁੰਦੀ ਆ।
ਹਾਂਜੀ।
ਤੇ ਉਹਦੇ ਨਾਲ ਜਿਹੜਾ ਸਾਡਾ ਜਿਹੜਾ ਹੈਗਾ ਮਾਲ ਜਿਹੜਾ ਪੁਰਾਣਾ ਹੁੰਦਾ, ਉਹ ਸਾਨੂੰ ਘੱਟ ਰੇਟਾਂ ਤੇ ਹੀ ਵੇਚਣਾ ਪੈਣਾ।
ਹਾਂਜੀ, ਹਾਂਜੀ।
ਜਿਹੜਾ ਅਸੀਂ ਖਰੀਦਿਆ, ਜਿਸ ਕਰਕੇ ਪੰਪ ਵਾਲਿਆਂ ਨੇ ਤਕਰੀਬਨ ਸਟਾਕ ਨਹੀਂ ਚੱਕਿਆ, ਮਤਲਬ ਐਂਡ ਤੇ ਅਸੀਂ ਮਾਲ ਨਹੀਂ ਚੱਕਿਆ ਵੀ ਸਾਨੂੰ ਕਿਤੇ ਨੁਕਸਾਨ ਨਾ ਹੋ ਜਾਵੇ।
ਨੁਕਸਾਨ, ਹਾਂਜੀ, ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਹੀ ਇੱਕ ਹੋਰ ਖਬਰ ਆ ਗਈ ਡਰਾਈਵਰਾਂ ਦੀ, ਜਿਹੜਾ ਕਿ ਆ ਹੋਇਆ ਮਤਲਬ 7 ਸਾਲ ਦਾ, ਹਾਂ, ਜਿਹੜਾ ਕਾਨੂੰਨ ਇਹਨਾਂ ਨੇ ਬਣਾਇਆ 10 ਲੱਖ ਦਾ ਜੁਰਮਾਨਾ ਜਿਹੜਾ, ਠੀਕ ਹੈ, ਉਸ ਦੇ ਆਧਾਰ ਤੇ ਜਿਹੜਾ ਡਰਾਈਵਰਾਂ ਨੇ ਮਤਲਬ ਫਿਰ ਹੜਤਾਲ ਕਰਤੀ।
ਕਾਨੂੰਨ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤੇਲ ਟੈਂਕੀ ਮੇਰੀ ਆਪਣੀ ਆਪਦੀ ਖੁਦ ਦੀ ਹੈ, ਹੁਣ ਡਰਾਈਵਰ ਉੱਥੇ ਜਾ ਕੇ ਜਾਂਦਾ ਤੇ ਉਹਨੂੰ ਤੇਲ ਭਰਨ ਨਹੀਂ ਦਿੰਦੇ।
ਹਾਂਜੀ।
ਇਹ ਨਹੀਂ ਹੈਗਾ ਕਿ ਡਿਪੂ ਦੇ ਵਿੱਚ ਤੇਲ ਨਹੀਂ ਹੈਗਾ, ਮਾਲ ਵਾਧੂ ਹੈਗਾ, ਪਰ ਉੱਥੋਂ ਭਰਿਆ ਨਹੀਂ ਜਾ ਰਿਹਾ।
ਹਾਂਜੀ।
ਠੀਕ ਹੈ, ਜਿਸ ਕਰਕੇ ਜਿਹੜਾ ਸਾਡਾ ਸਟਾਕ ਸੀਗਾ, ਉਹ ਸਟਾਕ ਪਹਿਲਾਂ ਹੀ ਘੱਟ ਸੀ, ਡਰਦਿਆਂ ਮਾਰਿਆਂ ਨੇ ਵੀ ਰੇਟ ਨਾ ਘੱਟ ਜੇ, ਰੇਟ ਨਾ ਘੱਟ ਜੇ।
ਹਾਂਜੀ ਹਾਂਜੀ।
ਮਗਰੋਂ ਮਾਲ ਨਹੀਂ ਆਇਆ, ਅੱਗੇ ਮਾਲ ਵਿਕ ਗਿਆ। ਅੱਜ ਜਿਹੜਾ ਮੇਰੇ ਕੋਲ ਸੀ, ਮੇਰੇ ਕੋਲ ਘੱਟੋ ਘੱਟ 4 ਦਿਨ ਦਾ ਸਟਾਕ ਦੀ ਗੱਲ ਕਰਦਾ, ਅੱਜ ਮੇਰੇ ਕੋਲੇ ਮਤਲਬ 2/1 ਨੂੰ, 2/1/24 ਨੂੰ, 2 ਜਨਵਰੀ ਨੂੰ ਮੇਰੇ ਕੋਲ 4 ਦਿਨਾਂ ਦਾ ਸਟਾਕ ਪਿਆ ਸੀ।
ਹਾਂਜੀ ਹਾਂਜੀ।
6 ਵਜੇ ਤੋਂ ਲੈ ਕੇ 9 ਵਜੇ ਤੱਕ ਮੇਰਾ 4 ਦਿਨਾਂ, 3 ਘੰਟਿਆਂ ਦੇ ਵਿੱਚ 4 ਦਿਨਾਂ ਦਾ ਮਾਲ ਨਿਕਲ ਗਿਆ, ਬਿਲਕੁਲ ਖਤਮ ਹੋ ਗਿਆ, ਮੈਂ ਡਰਾਈ ਹੋ ਗਿਆ।
ਹਾਂਜੀ ਹਾਂਜੀ।
ਹੁਣ ਮਗਰੋਂ ਮਾਲ ਆਊਗਾ ਤਾਂ ਚੱਲੂਗਾ, ਅੱਗੇ ਨਹੀਂ ਤਾਂ ਹੁਣ ਕੰਮ ਖੜ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੋਕਾਂ ਨੇ ਮਤਲਬ ਵੀ ਇੰਨਾ ਮਤਲਬ ਜਾਂ ਤਾਂ ਸਟਾਕ ਕਰ ਲਿਆ ਜਾਂ ਲੈ ਗਏ, ਮੈਨੂੰ ਹੁਣ ਇਹ ਤਾਂ ਸਮਝ ਤੋਂ ਬਾਹਰ ਹੋ ਗਿਆ। ਅਸੀਂ ਤਾਂ ਮਾਲ ਵੇਚਣਾ ਹੈਗਾ, ਅਸੀਂ ਤਾਂ ਇਹ ਤਾਂ ਵੇਖਣਾ ਨਹੀਂ ਗਾ ਕਿ ਕੋਈ ਕੀ ਕਰ ਰਿਹਾ ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਜਿਹਨੇ 1000 ਰੁਪਏ ਦਾ ਤੇਲ ਪਾਉਂਦਾ ਸੀ ਅੱਗੇ, ਉਹ ਵੀ ਹੁਣ ਕਹਿੰਦਾ ਸੀ ਟੈਂਕੀ ਭਰਦੇ, ਹਿਲਾ ਹਿਲਾ ਕੇ ਟੈਂਕੀਆਂ ਭਰਾਈਆਂ ਲੋਕਾਂ ਨੇ।
ਹਾਂਜੀ ਹਾਂਜੀ।
ਮਤਲਬ ਇਸ ਗੱਲ ਕਰਕੇ ਹੁਣ ਪੰਪ ਡਰਾਈ ਹੋ ਗਏ।
ਤੁਸੀਂ ਹੁਣ ਕੀ ਕਹਿਣਾ ਚਾਹੋਗੇ, ਇਹ ਕਿੰਨੇ ਕੁ ਦਿਨ ਦੀ ਦਿੱਕਤ ਆ ਸਕਦੀ ਹੈ?
ਇਹ ਵੈਸੇ ਡਰਾਈਵਰਾਂ ਨੇ ਆਇਆ ਸੀਗਾ ਸੁਣਨ ਦੇ ਵਿੱਚ ਵੀ 3 ਤਰੀਕ ਤੱਕ ਦੀ ਇਹਨਾਂ ਨੇ ਹੜਤਾਲ ਦੱਸੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਵੇਖੋ ਜੇ ਹੁਣ ਇਹਨਾਂ ਦਾ ਕੋਈ ਸਰਕਾਰ ਨਾਲ ਕੋਈ ਗੱਲਬਾਤ ਬਣਦੀ ਹੈ, ਸ਼ਾਇਦ ਖੁੱਲ੍ਹ ਜੇ। ਬਾਕੀ ਇਹ ਵੀ ਖੁੱਲ੍ਹਣ ਤੇ ਆ, ਜਿੱਦਣ ਖੁੱਲ੍ਹ ਗਈ ਉਦਣ ਮਾਲ ਆਪਾਂ ਨੂੰ ਆ ਜਾਣਾ। ਮੇਰਾ ਮਾਲ ਬਠਿੰਡਿਓਂ ਆਉਂਦਾ ਡਿਪੂ ਚੋਂ, ਤੇ ਜਿਸ ਕਰਕੇ ਵੀ ਮਤਲਬ ਐਡਾ ਤਾਂ ਕੋਈ ਚੱਕਰ ਹੈ ਨਹੀਂਗਾ, ਮਾਲ ਤਾਂ ਵਾਧੂ ਆ, ਪਰ ਰੌਲਾ ਆਉਣ ਦਾ।
ਹਾਂਜੀ ਹਾਂਜੀ। ਹਾਂਜੀ। ਹੁੰਦਾ, ਹਾਂਜੀ ਹਾਂਜੀ।
ਹਾਂਜੀ।
ਠੀਕ।